ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਹੈ ਹੈ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਹੈ ਹੈ ਹਾਏ ਹਾਏ ਹਾਏ। ਹਾਏ ਹਾਏ। ਦੋ ਹਜ਼ਾਰ ਪੱਚੀ ਬਿੱਲ ਵਾਪਸ ਲਓ, ਵਾਪਸ ਲਓ, ਵਾਪਸ ਲਓ। ਸੀਡ ਬਿੱਲ ਸੀਡ ਬਿੱਲ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕੇਂਦਰ ਤੇ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੁਹਾਡਾ ਸਾਰਿਆਂ ਦਾ ਧੰਨਵਾਦ।
ਜਿੰਦਾਬਾਦ, ਜਿੰਦਾਬਾਦ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਕਟ ਦੋ ਹਜ਼ਾਰ ਪੱਚੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸੀਡ ਐਕਟ ਦੋ ਹਜ਼ਾਰ ਪੱਚੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੋਕ ਵਿਰੋਧੀ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਿਜਲੀ ਐਕਟ ਦੋ ਹਜ਼ਾਰ ਪੱਚੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸੀਡ ਐਕਟ ਦੋ ਹਜ਼ਾਰ ਪੱਚੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਾਈ, ਤੁਹਾਡਾ ਨਾਮ ਜੀ?
ਸੁਖਵਿੰਦਰ ਸਿੰਘ ਤੁੱਲੇਵਾਲ ਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਸੁਖਵਿੰਦਰ ਜੀ, ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਹੈ, ਉਹਦਾ ਕੀ ਵਿਸ਼ਾ ਸੀਗਾ ਜੀ?
ਆ ਜਿਹੜਾ ਹੁਣ ਦੋ ਹਜ਼ਾਰ ਵੀਹ ਇਹਨਾਂ ਨੇ ਬਿੱਲ ਲਿਆਂਦਾ ਸੀ, ਬਿਜਲੀ ਬਿੱਲ, ਉਹ ਤਾਂ ਅਸੀਂ ਪ- ਦਿੱਲੀ ਰੱਦ ਕਰਾਤਾ ਸੀ। ਇਹ ਦੁਬਾਰਾ ਫੇਰ ਇਹਨਾਂ ਨੇ ਦੋ ਹਜ਼ਾਰ ਪੱਚੀ ਦਾ ਰੂਪ ਦੇ ਕੇ ਸਾਡੇ ਤੇ ਥੋਪਣ ਦੀ ਕੋਸ਼ਿਸ਼ ਕੀਤੀ ਹੈ। ਤੇ ਇੱਕ ਸੀਡ ਸੀਡ ਬਿੱਲ ਬਈ ਸੀਡ ਵੀ ਕੰਪਨੀਆਂ ਬਹੁਤ ਜਿਹੜੀਆਂ ਪੂੰਜੀਪਤੀ ਕੰਪਨੀਆਂ ਨੇ ਉਹੀ ਦੇਣਗੀਆਂ, ਉਹੀ ਖਰੀਦਣਗੀਆਂ, ਉਹੀ ਦਵਾਈ ਦੇਣਗੀਆਂ। ਜਿਵੇਂ ਅਹ, ਜਿਵੇਂ ਉਹ ਬੀ ਕਾਟਨ ਆਇਆ ਸੀ ਨਾ, ਉਹ- ਉਹਦੀ ਦਵਾਈ ਉਹਨੂੰ ਸੁੰਡੀ ਪੈ ਗਈ ਸੀ ਤੇ ਲੋਕਾਂ ਦਾ ਨਰਮਾ ਹੀ ਖਤਮ ਕਰਤਾ ਸੀ। ਇਸੇ ਤਰ੍ਹਾਂ ਹੀ ਜੇ ਅਹ, ਇਸ ਕੰਪਨੀਆਂ ਤੋਂ ਅਸੀਂ ਸੀਡ ਲਏ ਤਾਂ ਸਾਡੀ ਫਸਲ ਜਿਹੜੀ ਆ ਉਹ ਖ- ਖਤਮ ਹੋ ਜੂਗੀ। ਜਿਵੇਂ ਨਰਮਾ ਖਤਮ ਹੋ ਗਿਆ ਸੀ, ਇਸੇ ਤਰ੍ਹਾਂ ਹੀ ਫਸਲਾਂ ਖਤਮ ਹੋ ਜਾਣਗੀਆਂ। ਇਹ ਪੂੰਜੀਪਤੀਆਂ ਦੇ ਅ, ਦਲਾਲ ਬਣ ਕੇ ਕਿਸਾਨਾਂ ਤੇ ਕੋਈ ਨਾ ਕੋਈ ਬਿੱਲ ਥੋਪ ਦਿੰਦੇ ਨੇ। ਅਸੀਂ ਸੰਯੁਕਤ ਮੋਰਚੇ ਵੱਲੋਂ, ਮੁਲਾਜ਼ਮ ਏਕਤਾ ਵੱਲੋਂ ਇਹੀ ਕਹਿੰਦੇ ਆ ਵੀ ਇਹ ਜਿਹੜੇ ਸ- ਦੋ ਹਜ਼ਾਰ ਪੱਚੀ ਬਿੱਲ ਤੇ ਦੋ ਹਜ਼ਾਰ ਪੱਚੀ ਸੀਡ ਬਿੱਲ ਹੈ, ਇਹਨਾਂ ਨੂੰ ਵਾਪਸ ਕੀਤਾ ਜਾਵੇ, ਨਹੀਂ ਤਾਂ ਸਾਡਾ ਸੰਘਰਸ਼ ਅੱਗੇ ਤੋਂ ਬਹੁਤ ਤੇਜ਼ ਹੋਊਗਾ।
ਹਾਂਜੀ ਭਾਈ, ਤੁਹਾਡਾ ਨਾਮ ਜੀ?
ਮੇਰਾ ਨਾਮ ਜਸਵੀਰ ਸਿੰਘ ਫਤਿਹਪੁਰ, ਜ਼ਿਲ੍ਹਾ ਮੀਤ ਪ੍ਰਧਾਨ, ਕਿਰਤੀ ਕਿਸਾਨ ਯੂਨੀਅਨ।
ਜਿਹੜਾ ਅੱਜ ਤੁਸੀਂ ਧਰਨਾ ਪ੍ਰਦਰਸ਼ਨ ਕੀਤਾ ਹੈ, ਉਹਦਾ ਕੀ ਵਿਸ਼ਾ ਸੀਗਾ ਜੀ?
ਦੇਖੋ ਜੀ, ਅੱਜ ਸੰਯੁਕਤ ਮੋਰਚਾ ਜਿਹੜਾ ਕਿਸਾਨ ਸੰਯੁਕਤ ਮੋਰਚਾ ਪੰਜਾਬ ਹੈ, ਉਹਦੀ ਕਾਲ ਸੀ। ਅੱਜ ਅਸੀਂ ਵੱਖ-ਵੱਖ ਗ੍ਰਿਡਾਂ ਦੇ ਵਿੱਚ ਇਹ ਧਰਨੇ ਲਾਏ ਨੇ। ਇਹ ਧਰਨੇ ਦਾ ਮਕਸਦ ਸੀ ਸਾਡਾ ਵੀ ਜਿਹੜਾ ਦੋ ਹਜ਼ਾਰ ਪੱਚੀ ਬਿਜਲੀ ਸੋਧ ਬਿੱਲ ਲਿਆਈ ਹੈ ਕੇਂਦਰ ਸਰਕਾਰ, ਤੇ ਇਹ ਇੱਕ ਬੀਜ ਸੋਧ ਬਿੱਲ ਆ ਦੋ ਹਜ਼ਾਰ ਪੱਚੀ, ਇਹ ਦੋਵੇਂ ਬਹੁਤ ਹੀ ਘਾਤਕ ਬਿੱਲ ਨੇ ਜੋ ਆਮ ਨਾਗਰਿਕ ਲਈ ਬਹੁਤ ਖਤਰਨਾਕ ਨੇ, ਕਿਉਂਕਿ ਇਹ ਕੇਂਦਰ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਲਈ ਪਾਲਿਸੀਆਂ ਬਣਾ ਕੇ ਇਹ ਜਿਹੜੇ ਆਮ ਜਨਤਾ ਨੂੰ ਸਹੂਲਤਾਂ ਮਿਲਦੀਆਂ ਸੀ, ਜਿਹੜੀ ਸਾਡੀ ਬਿਜਲੀ ਦੀ ਜਿਹੜੀ ਅਗਲੇ ਤੇ ਖਪਤਕਾਰ ਨੂੰ ਵੰਡ ਪ੍ਰਣਾਲੀ ਸੀ, ਉਹ ਜਿਵੇਂ ਘਰੇਲੂ ਖਪਤਕਾਰ ਏ, ਘਰੇਲੂ ਖਪਤਕਾਰ ਨੂੰ ਤੇ ਜਿਹੜਾ ਕਮਰਸ਼ੀਅਲ ਜਿਹੜਾ ਕਸਟਮਰ ਸੀ ਉਸ ਨੂੰ ਵੱਖ-ਵੱਖ ਦਰਾਂ ਤੇ ਬਿੱਲ ਆਉਂਦਾ ਸੀ। ਪਰ ਇਸ ਸੋਧ ਦੇ ਵਿੱਚ ਇੱਕ ਹੀ ਸਾਰਿਆਂ ਨੂੰ, ਉਹ ਭਾਵੇਂ ਖਪਤਕਾਰ ਏ, ਘਰੇਲੂ ਏ, ਉਹ ਗਰੀਬ ਏ, ਭਾਵੇਂ ਇੰਡਸਟਰੀ ਵਾਲੇ, ਉਹ ਸਾਰਿਆਂ ਨੂੰ ਇੱਕ ਹੀ ਬਿੱਲ ਜਿਹੜਾ ਭਰਨਾ ਪਏਗਾ। ਜੋ ਸਮਾਰਟ ਮੀਟਰ ਨੇ ਚਿੱਪ ਵਾਲੇ, ਉਹ ਸਾਡੇ ਤੇ ਥੋਪੇ ਜਾ ਰਹੇ ਨੇ, ਸਾਡੀਆਂ ਮੋਟਰਾਂ ਤੇ ਲਾਏ ਜਾ ਰਹੇ ਨੇ ਤੇ ਘਰਾਂ ਦੇ ਵਿੱਚ ਲਾਏ ਜਾ ਰਹੇ ਨੇ। ਉਸ ਨਾਲ ਅਸੀਂ ਜਦੋਂ ਜਦੋਂ ਜਿਵੇਂ ਅਸੀਂ ਮੋਬਾਈਲ ਅੱਗੇ ਰੀਚਾਰਜ ਸਾਨੂੰ ਸਾਨੂੰ ਫ੍ਰੀ ਦੇ ਵਿੱਚ ਇਹਨਾਂ ਨੇ ਦਿੱਤਾ ਸੀ ਪਹਿਲਾਂ ਵੀ ਤੁਸੀਂ ਇਹ ਲਓ ਪੈਕੇਜ ਤੇ ਤੁਹਾਨੂੰ ਫ੍ਰੀ ਹੋਏਗਾ, ਪਰ ਉਸ ਤੋਂ ਬਾਅਦ ਸਾਡੀ ਮਜਬੂਰੀ ਬਣ ਗਈ, ਉਹ ਫ੍ਰੀ ਤੋਂ ਬਾਅਦ ਸਾਨੂੰ ਉਹ ਹੁਣ ਰੀਚਾਰਜ ਕਰਾਉਣਾ ਪੈਂਦਾ। ਇਸੇ ਤਰ੍ਹਾਂ ਹੀ ਇਹ ਕਾਰਪੋਰੇਟ ਘਰਾਣੇ ਦੀਆਂ ਜਿਹੜੀਆਂ ਕੰਪਨੀਆਂ ਨੇ, ਇਹਨਾਂ ਨੇ ਮਨ ਮਰਜ਼ੀ ਨਾਲ ਆਪਣੇ ਇਹਨਾਂ ਨੇ ਬਿੱਲ ਭੇਜਣੇ ਸਾਨੂੰ, ਤੇ ਉਹਦੇ ਵਿੱਚ ਜਿਹੜਾ ਗਰੀਬ ਕਿਸਾਨ ਮਜ਼ਦੂਰ ਉਹ ਸਾਰੇ ਹੀ ਘਰੇਲੂ ਖਪਤਕਾਰ, ਇਹਨਾਂ ਨੂੰ ਬਹੁਤ ਵੱਡਾ ਜਿਹੜਾ ਇਹ ਢਾਹ ਲੱਗੇਗੀ। ਇਸ ਲਈ ਅਸੀਂ ਕੇਂਦਰ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ, ਅੱਜ ਸਾਰੇ ਪੰਜਾਬ ਵਿੱਚ ਇਸ ਦੀ ਲਹਿਰ ਬਣੀ ਏ, ਲੋਕਾਂ ਦੇ ਵਿੱਚ ਅਸੀਂ ਇਹ ਲਹਿਰ ਲਿਜਾਣੀ ਹੈ, ਗੱਲ ਸਮਝਾਉਣੀ ਲੋਕਾਂ ਨੂੰ ਵੀ ਇਹ ਲੋਕ ਲੋਕ ਮਾਰੂ ਨੀਤੀਆਂ ਨੇ, ਇਹਨਾਂ ਨੂੰ ਵਾਪਸ ਲਓ। ਜਿਹੜੇ ਜੇ ਤੁਸੀਂ ਡਬਲਯੂ ਟੀ ਦੇ ਉਹਦੇ ਆਧਾਰ ਤੇ ਤੁਸੀਂ ਜਿਹੜੀਆਂ ਪਾਲਿਸੀਆਂ ਲਿਆ ਰਹੇ ਆ, ਇਹਨਾਂ ਨੂੰ ਵਾਪਸ ਲੈਣਾ ਪਏਗਾ। ਆਮ ਨਾਗਰਿਕਾਂ ਨੇ ਤੁਹਾਨੂੰ ਸਰਕਾਰਾਂ ਬਣਾਇਆ, ਆਮ ਨਾਗਰਿਕ ਦੀ ਤੁਸੀਂ ਧਿਆਨ ਰੱਖੋ, ਕਾਰਪੋਰੇਟ ਘਰਾਣਿਆਂ ਦੇ ਤੁਸੀਂ ਝੋਲੀ ਵਿੱਚ ਬਹਿ ਗਏ ਹੋ। ਇਸ ਲਈ ਅਸੀਂ ਅੱਜ ਮੁਲਾਜ਼ਮ ਜਥੇਬੰਦੀਆਂ ਸਾਡੀਆਂ ਨਾਲ ਮਜ਼ਦੂਰ ਜਥੇਬੰਦੀਆਂ ਨੇ ਸਾਰਿਆਂ ਨੇ ਮਿਲ ਕੇ ਅਸੀਂ ਇੱਥੇ ਬਿਜਲੀ ਸੋਧ ਜਿਹੜਾ ਇਹਨਾਂ ਨੇ ਬਿੱਲ ਲਿਆਂਦਾ ਸੀ ਦੋ ਹਜ਼ਾਰ ਪੱਚੀ, ਉਹਦੀਆਂ ਕਾਪੀਆਂ ਸਾੜੀਆਂ ਨੇ, ਸਾਰੇ ਪੰਜਾਬ ਵਿੱਚ ਸਾੜੀਆਂ ਗਈਆਂ। ਤੇ ਅੱਗੇ ਤੋਂ ਅਸੀਂ ਹਰ ਤੁਹਾਡੇ ਜ਼ਰੀਏ ਰਾਹੀਂ ਅਸੀਂ ਅਪੀਲ ਕਰਨਾ ਚਾਹੁੰਦੇ ਹਰ ਬੰਦੇ ਨੂੰ ਇਸ ਤੋਂ ਸੁਚੇਤ ਹੋ। ਇਹ ਜਿਹੜਾ ਜਿਹੜਾ ਸਾਡਾ ਤਿੰਨ ਕਾਲੇ ਕਾਨੂੰਨ ਆਏ ਸੀ ਉਸ ਤੋਂ ਵੀ ਘਾਤਕ ਏ, ਇਹ ਸਾਨੂੰ ਸਾਰਿਆਂ ਨੂੰ ਮਿਲ ਕੇ ਆਮ ਵਰਗ ਨੂੰ ਇਹ ਗੱਲ ਸਮਝਣੀ ਪਏਗੀ। ਅਸੀਂ ਲੋਕਾਂ ਨੂੰ ਸਮਝਾਵਾਂਗੇ, ਲਹਿਰ ਬਣਾਵਾਂਗੇ, ਇੱਕ ਬਹੁਤ ਵੱਡਾ ਅਸੀਂ ਅੰਦੋਲਨ ਖੜਾ ਕਰਾਂਗੇ ਜੇ ਇਹ ਬਿੱਲ ਵਾਪਸ ਨਾ ਲਿਆ ਸਰਕਾਰ ਨੇ। ਧੰਨਵਾਦ ਜੀ।
ਤੁਹਾਡਾ ਨਾਮ ਜੀ?
ਮੈਂ ਨਿਸ਼ਾਨ ਸਿੰਘ, ਪਿੰਡ ਤਲਵੰਡੀ ਮਲਕ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਸਮਾਣਾ। ਮੈਂ ਜਿਹੜਾ ਅੱਜ ਅਸੀਂ ਇਹ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਹੈ, ਇਹ ਜਿਹੜਾ ਬਿੱਲ ਹੈ ਇਹ ਹਰੇਕ ਵਰਗ ਲਈ ਬਹੁਤ ਹੀ ਘਾਤਕ ਬਿੱਲ ਹੈ, ਕਿਉਂਕਿ ਜਿਵੇਂ ਮੋਬਾਈਲਾਂ ਦੇ ਵਿੱਚ ਚਿੱਪਾਂ ਪੈਂਦੀਆਂ ਨੇ, ਇਸ ਤਰ੍ਹਾਂ ਇਹ ਆਪਣੇ ਜਿਹੜੇ ਮੀਟਰ ਨੇ, ਸਮਾਰਟ ਮੀਟਰ, ਇਹਨਾਂ ਦੇ ਵਿੱਚ ਚਿੱਪਾਂ ਪੈਣਗੀਆਂ। ਜਦੋਂ ਆਪਣੀ ਮੰਨ ਲਓ ਰਾਤ ਨੂੰ ਵੀ ਜਿਵੇਂ ਆਪਣਾ ਮੋਬਾਈਲ ਬੰਦ ਹੋ ਜਾਂਦਾ ਹੈ, ਤਾਂ ਜੇ ਆਪਣੀ ਪੈਸੇ ਖਤਮ ਹੋ ਗਏ ਤਾਂ ਰਾਤ ਨੂੰ ਹੀ ਆਪਣੇ ਲਾਈਟ ਕੱਟੀ ਜਾਇਆ ਕਰੇਗੀ। ਸੋ ਇਹ ਹਰੇਕ ਵਰਗ ਲਈ, ਇਹ ਨਹੀਂ ਹੈਗਾ ਵੀ ਕਈਆਂ ਨੂੰ ਮਾਫ ਸੀਗਾ ਬਿੱਲ ਜਾਂ ਯੂਨਿਟਾਂ ਮਾਫ ਸੀਗੀਆਂ, ਗਰੀਬਾਂ ਨੂੰ ਬਿੱਲ ਮਾਫ ਸਨ ਸਾਰੇ ਹੀ, ਤੇ ਆਮ ਜਿਹੜਾ ਕਿਸਾਨ ਸੀ ਉਹਨੂੰ ਯੂਨਿਟਾਂ ਮਾਫ ਸਨ ਤੇ ਸਾਡੀਆਂ ਮੋਟਰਾਂ ਤੇ ਜੋ ਬਿੱਲ ਆ ਮੀਟਰ ਸਨ ਨਹੀਂ ਲੱਗੇ। ਹੁਣ ਜਿਹੜਾ ਅਗਲਾ ਕਾਨੂੰਨ ਇਹ ਲਿਆ ਰਹੀ ਹੈ ਸਰਕਾਰ, ਉਹਦੇ ਵਿੱਚ ਸਾਡੀਆਂ ਮੋਟਰਾਂ ਦੇ ਵੀ ਬਿੱਲ ਲੱਗਣਗੇ ਤੇ ਜੋ ਫੋਨ ਵਾਲਾ ਸਿਸਟਮ ਹੈ ਸਮਾਰਟ ਮੀਟਰ ਵਾਲਾ, ਉਹਦੇ ਰਾਹੀਂ ਆਪਾਂ ਨੂੰ ਬਿੱਲ ਆਉਣ ਕਰਨਗੇ।
ਸੋ ਇਹ ਜਿਹੜਾ ਇੱਕ ਹੋਰ ਹੈ ਵੀ ਜਿਹੜਾ ਆਪਣਾ ਸੀਡ ਹੈ, ਬਿੱਲ ਆਪਣਾ ਬੀਜ ਹੈ, ਉਹ ਕੰਪਨੀਆਂ ਰਾਹੀਂ ਮਿਲੂ ਕਰੂਗਾ। ਕੰਪਨੀਆਂ ਹੀ ਬੀਜ ਉਹ ਜਿਹੜਾ ਉੱਪਰੋਂ ਉੱਪਰੋਂ ਸਰਕਾਰਾਂ ਕਹਿਣਗੀਆਂ ਜਾਂ ਵੱਡੀਆਂ ਕੰਪਨੀਆਂ ਨੂੰ ਜੋ ਅਥਾਰਟੀ ਦੇਣਗੀਆਂ, ਜਿਵੇਂ ਸਾਨੂੰ ਡੀਏਪੀ ਦੀ ਕਿੰਨੀ ਕਿੱਲਤ ਆਈ, ਕਿਉਂਕਿ ਕੰਪਨੀਆਂ ਦਾ ਜਿਹੜਾ ਹੈ ਉਹ ਬੀਜ ਅਸੀਂ ਜਿਵੇਂ ਭੜੋਲਿਆਂ 'ਚ ਰੱਖ ਕੇ ਆਪਣਾ ਕਿਸਾਨ ਆਪਣਾ ਬੀਜ ਬੀਜ ਲੈਂਦਾ ਸੀ, ਤੇ ਉਹ ਉਹੀ ਬੀਜ ਦੇਣਗੇ, ਮਹਿੰਗੇ ਭਾਅ ਦਾ ਬੀਜ ਦੇਣਗੇ, ਜਿਹਦੀ ਸਾਨੂੰ ਰੋਕ ਮਤਲਬ ਕਿ ਪਹਿਲੀ ਗੱਲ ਤਾਂ ਕਿਸਾਨਾਂ ਨੂੰ ਡੀਏਪੀ ਵਾਂਗੂ ਮਿਲਣਾ ਹੀ ਨਹੀਂ, ਜੇ ਮਿਲੇਗਾ ਤੇ ਬਹੁਤ ਮਹਿੰਗੇ ਰੇਟਾਂ ਤੇ ਮਿਲੇਗਾ। ਸੋ ਇਹ ਜਿਹੜੇ ਬਿੱਲ ਨੇ, ਇਹਨਾਂ ਦਾ ਅਸੀਂ ਸੰਯੁਕਤ ਮੋਰਚਾ, ਜੋ ਸਾਡਾ ਸਾਰੀਆਂ ਯੂਨੀਅਨਾਂ ਦਾ ਸੰਯੁਕਤ ਮੋਰਚਾ ਬਣਿਆ ਹੋਇਆ, ਉਹਨਾਂ ਵੱਲੋਂ ਵਿਰੋਧ ਕਰਦੇ ਹਾਂ ਤੇ ਜੋ ਸਾਡੇ ਬਿਜਲੀ ਮਹਿਕਮੇ ਦੇ ਮੁਲਾਜ਼ਮ ਨੇ, ਉਹਨਾਂ ਤੇ ਵੀ ਤਾਂਜ ਕੱਸੀ ਜਾ ਰਹੀ ਹੈ, ਉਹਨਾਂ ਨੂੰ ਕੱਢਿਆ ਜਾ ਰਿਹਾ ਹੈ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ, ਤੁਹਾਡਾ ਨਾਮ ਜੀ?
ਮੈਂ ਗੁਰਮੁਖ ਸਿੰਘ, ਸਰਕਲ ਪਟਿਆਲਾ ਦਾ ਟੀਐਸਯੂ ਦਾ ਪ੍ਰਧਾਨ, ਔਰ ਸਾਡੇ ਜੁਆਇੰਟ ਫੋਰਮ ਕਿਸਾਨ ਜਥੇਬੰਦੀਆਂ ਨਾਲ ਨੇ ਆਪਸੀ ਸਹਿਯੋਗ ਕਰਦਿਆਂ ਹੋਇਆਂ ਅੱਜ ਡਿਵੀਜ਼ਨ ਸਮਾਣਾ ਦੇ ਵਿੱਚ ਅਸੀਂ ਇੱਕ ਵਿਸ਼ਾਲ ਜਿਹੜਾ ਉਹ ਧਰਨਾ ਦਿੱਤਾ ਹੈ, ਜੋ ਕਿ ਬਿਜਲੀ ਐਕਟ ਦੋ ਹਜ਼ਾਰ ਪੱਚੀ ਨਿੱਜੀਕਰਨ ਦੇ ਖਿਲਾਫ ਉਹਦੀਆਂ ਕਾਪੀਆਂ ਸਾੜੀਆਂ ਗਈਆਂ ਔਰ ਵੱਖ-ਵੱਖ ਬੁਲਾਰਿਆਂ ਨੇ ਇੱਥੇ ਮੋਦੀ ਸਰਕਾਰ ਦੀ ਨਿੰਦਿਆ ਕੀਤੀ ਹੈ ਵੀ ਜੇਕਰ ਇਹ ਜਿਹੜਾ ਹੈ ਪ੍ਰਾਈਵੇਟੇਸ਼ਨ ਵਾਲਾ ਜਿਹੜਾ ਤੂੰ ਕੁਹਾੜਾ ਇਹਨੂੰ ਵਾਪਸ ਨਾ ਲਿਆ ਤਾਂ ਆਉਣ ਵਾਲੇ ਸਮੇਂ ਦੇ ਉੱਤੇ ਅਸੀਂ ਵੱਧ ਤੋਂ ਵੱਧ ਆਪਣੇ ਭਰਾਵਾਂ ਨੂੰ ਜਿਹੜੇ ਅੱਜ ਇੱਥੇ ਨਹੀਂ ਹਾਜ਼ਰ ਹੋਏ ਉਹਨਾਂ ਨੂੰ ਵੀ ਨਾਲ ਲੈ ਕੇ ਔਰ ਪਿੰਡਾਂ ਦੇ ਵਿੱਚ ਪ੍ਰਚਾਰ ਕਰਕੇ ਮੁਲਾਜ਼ਮ ਔਰ ਕਿਸਾਨ ਜਥੇਬੰਦੀਆਂ ਬਹੁਤ ਵੱਡਾ ਸੰਘਰਸ਼ ਦਿਆਂਗੇ, ਜਿੰਨਾ ਚਿਰ ਇਹ ਜਿਹੜਾ ਹੈ ਇਹ ਜਿਹੜਾ ਦੋ ਹਜ਼ਾਰ ਪੱਚੀ ਜਿਹੜਾ ਹੈ ਐਕਟ ਪ੍ਰਾਈਵੇਟੇਸ਼ਨ ਦਾ ਇਹ ਵਾਪਸ ਨਹੀਂ ਲਿਆ ਜਾਂਦਾ, ਕਿਉਂਕਿ ਜੇ ਬਿਜਲੀ ਬੋਰਡ ਪ੍ਰਾਈਵੇਟ ਹੁੰਦਾ ਹੈ ਤਾਂ ਇਹ ਗਰੀਬ ਲੋਕਾਂ ਦੀ ਪੜਤ ਤੋਂ ਜਿਹੜੀ ਬਿਜਲੀ ਉਹ ਦੂਰ ਹੋ ਜਾਣੀ ਹੈ। ਪੁਰਾਣੇ ਜ਼ਮਾਨਿਆਂ ਦੇ ਵਿੱਚ ਜਿਵੇਂ ਦੀਵੇ ਦੇ ਨਾਲ ਲੋਕ ਜਾਂ ਮੋਮਬੱਤੀ ਨਾਲ ਰਾਤ ਕੱਢਦੇ ਸਨ, ਬਿਜਲੀ ਦਾ ਇੰਨਾ ਜ਼ਿਆਦਾ ਰੇਟ ਵੱਧ ਜਾਣਾ ਹੈ ਵੀ ਜਿਹੜੀ ਬਿਜਲੀ ਇਹ ਮਤਲਬ ਗਰੀਬਾਂ ਦੀ ਪੜਤ ਤੋਂ ਦੂਰ ਹੋ ਜਾਣੀ ਹੈ। ਇਸ ਕਰਕੇ ਅਸੀਂ ਸਮੁੱਚੇ ਪੰਜਾਬ ਦੇ ਲੋਕ ਜਾਗਰੂਕ ਆ ਔਰ ਇਸ ਸੰਘਰਸ਼ ਨੂੰ ਤੇਜ਼ ਕਰਦਿਆਂ ਹੋਇਆਂ ਇਹ ਜਿਹੜਾ ਦੋ ਹਜ਼ਾਰ ਪੱਚੀ ਐਕਟ ਹੈ ਇਹਨੂੰ ਰੱਦ ਕਰਾਵਾਂਗੇ। ਧੰਨਵਾਦ।